ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਵਿਜੀਲੈਂਸ ਬਿਊਰੋ ਵੱਲੋਂ ਤਲਵੰਡੀ ਸਾਬੋ ਵਿਖੇ ਤਾਇਨਾਤ ਏ ਐਸ ਆਈ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼- ਰਿਸ਼ਵਤ ਲੈਂਦੇ ਕੀਤਾ ਰੰਗੇ ਹੱਥੀਂ ਗ੍ਰਿਫਤਾਰ। ਅਮਨਦੀਪ ਸਿੰਘ ਬਰਾੜ ਇੰਸਪੈਕਟਰ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਉਹਨਾਂ ਕੋਲ ਇਹ ਮੁ- ਸ਼ਿਕਾਇਤ ਆਈ ਕਿ ਕਿਸੇ ਮੁੱਦੇ ਦੇ ਉੱਤੇ ਇੰਸਪੈਕਟਰ ਵੱਲੋਂ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਦੇ ਕਰਕੇ ਕੀ ਹੈ ਉਹਨਾਂ ਨੇ ਵੱਲੋਂ ਕੀਤੀ ਗਈ ਵੱਡੀ ਕਾਰਵਾਈ ਅਤੇ ਇੰਸਪੈਕਟਰ ਨੂੰ ਰੰਗੇ ਹੱਥੀਂ ਕੀਤਾ ਗ੍ਰਿਫਤਾਰ ਤੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਵਿਜੀਲੈਂਸ ਬਿਊਰੋ ਦੇ ਇੰਸਪੈਕਟਰ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਜੋ ਵੀ ਦੋਸ਼ੀ ਇਹਨਾਂ ਦੇ ਵਿੱਚ ਸ਼ਾਮਿਲ ਹੋਣਗੇ, ਉਹਨਾਂ ਉੱਤੇ ਵੱਡੀ ਕਾਰਵਾਈ ਕੀਤੀ ਜਾਵੇਗੀ। ਆਓ ਜਾਣਦੇ ਹਾਂ ਆਪਾਂ ਪੂਰਾ ਮਾਮਲਾ, ਇੰਸਪੈਕਟਰ ਸਾਹਿਬ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ। ਹਾਂਜੀ ਸਰ, ਕੀ ਨਾਮ ਕੀ ਹੈ?
ਇਹ ਸੁਖਪ੍ਰੀਤ ਸਿੰਘ ਸੀ, ਵਾਸੀ ਸਿੰਘੋ, ਅ, ਤਹਿਸੀਲ ਤਲਵੰਡੀ ਸਾਬੋ ਦਾ ਸਾਡਾ ਮਦਈ ਸੀ। ਉਹ ਉਹਨੇ ਮੁਕੱਦਮਾ ਦਰਜ ਹੋਇਆ ਸੀ ਛਿਆਸੀ ਬਟਾ ਚੌਵੀ ਤਲਵੰਡੀ ਸਾਬੋ ਵਿੱਚ।
ਜੀ।
ਉਹਦੇ ਵਿੱਚ ਜਿਹੜੇ ਹੈਗੇ ਕੁਛ ਦੋਸ਼ੀ ਫੜ ਲਏ ਸੀ ਤੇ ਕੁਛ ਦੋਸ਼ੀ ਜਿਹੜੇ ਹੈਗੇ ਬਾਹਰ ਸੀ।
ਜੀ।
ਉਸ ਦੇ ਸਬੰਧ ਵਿੱਚ ਜਿਹੜਾ ਹੈਗਾ ਏਐਸਆਈ ਰਘਬੀਰ ਸਿੰਘ ਨੇ ਜਿਹੜਾ ਹੈਗਾ ਸੁਖ ਸੁਖਪ੍ਰੀਤ ਸਿੰਘ ਮਦਈ ਤੋਂ ਜਿਹੜਾ ਹੈਗਾ ਬਾਕੀ ਦੋਸ਼ੀਆਂ ਨੂੰ ਫੜਨ ਤੇ ਇੱਕ ਦੋਸ਼ੀ ਦੀ ਜਿਹੜੀ ਹੈਗੀ ਆ ਬੇਲ ਲੱਗੀ ਸੀ, ਉਹਦੇ ਵਿੱਚ ਹੈਲਪ ਕਰਨ ਲਈ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ।
ਜੀ।
ਜਿਸ ਦੇ ਤਹਿਤ ਜਿਹੜੀ ਹੈਗੀ ਆ ਕੰਪਲੇਂਟ ਕੀਤੀ ਅਸੀਂ ਉਹ 'ਤੇ ਉਹਨੂੰ ਵੈਰੀਫਾਈ ਕਰਕੇ ਤੇ ਜਿਹੜਾ ਹੈਗਾ ਏਐਸਆਈ ਰਘਬੀਰ ਸਿੰਘ ਨੂੰ ਦਸ ਹਜ਼ਾਰ ਰੁਪਏ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ।
ਸਰ, ਕੀ ਇਹਨਾਂ ਉੱਤੇ ਕੋਈ ਪਹਿਲੇ ਵੀ ਸ਼ਿਕਾਇਤ ਆਈ ਸੀ ਇਹਨਾਂ ਦੇ ਖਿਲਾਫ ਕੋਈ?
ਕਿਸ ਦੇ ਖਿਲਾਫ?
ਆਪਣੇ ਇੰਸਪੈਕਟਰ ਸਾਹਿਬ ਦੇ ਖਿਲਾਫ, ਜਿਨ੍ਹਾਂ ਨੂੰ ਰੰਗੇ ਹੱਥੀਂ ਪਕੜਿਆ ਹੈ।
ਰਗ- ਰਘਬੀਰ ਨਹੀਂ, ਸਾਡੇ ਕੋਲੇ ਨਹੀਂ ਪ- ਪਹਿਲਾਂ ਹੀ ਸ਼- ਹੋਰ ਕਿਤੇ ਆਈ ਤਾਂ ਮੈਂ ਕਹਿ ਨਹੀਂ ਸਕਦਾ। ਬਾਕੀ ਤਫਤੀਸ਼ ਦੇ ਦੌਰਾਨ ਜੋ ਕਿੱਦਾਂ ਦਾ ਮੈਟਰ ਹੋਊ ਤਾਂ ਉਹ ਵਿਚਾਰ ਲਿਆ ਜਾਊਗਾ।
ਸਰ, ਹੁਣ ਅਗਲੀ ਕਾਰਵਾਈ ਕੀ ਹੋ ਰਹੀ ਹੈ?
ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਅ, ਪੂਰੀ ਗਹਿਰਾਈ ਨਾਲ ਪੁੱਛ ਕਰਾਂਗੇ, ਪੁੱਛ ਪੜਤਾਲ ਵੀ ਇਸ ਦੇ ਵਿੱਚ ਕੋਈ ਹੋਰ ਕਿਸੇ ਅਧਿਕਾਰੀ ਜਾਂ ਕੋਈ ਹੋਰ ਕਿਸੇ ਅਫਸਰ ਦਾ ਕੋਈ ਰੋਲ ਹੈਗਾ ਤਾਂ ਉਹਨੂੰ ਵੀ ਮੁਕੱਦਮੇ ਤਫਤੀਸ਼ ਦੌਰਾਨ ਵਿਚਾਰ ਲਿਆ ਜਾਊਗਾ।
ਜੀ, thank you.